ਬਣਿਆ ਭਜਨ ਕਰਨ ਦਾ, ਸਿਮਰਨ ਕਰਨ ਦਾ, ਤੇ ਹੁਣ ਤੂੰ ਜਪਦਾ ਨਹੀਂ। ਇਹੋ ਹੀ ਰਾਹ ਹੈ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ। ਇਹ ਭੰਗਾ ਸਿੰਘ। ਬੀਬੀਆਂ ਉੱਠੋ ਭਾਈ। ਗਗਨਦੀਪ ਸਿੰਘ ਡੇਅਰੀ ਵਾਲੇ, ਭਾਈ ਬੂਟਾ ਸਿੰਘ ਸਨ ਭਾਈ ਨਛੱਤਰ ਸਿੰਘ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਇਹਨਾਂ ਪਰਿਵਾਰਾਂ ਵੱਲੋਂ ਤਿੰਨੇ ਦਿਨ ਦੇਗਾਂ ਦੀਆਂ ਸੇਵਾਵਾਂ ਜਿਹੜੀਆਂ ਵੱਡੀਆਂ ਦੇਗਾਂ ਸਜਦੀਆਂ ਰਹੀਆਂ, ਔਰ ਜਿਨ੍ਹਾਂ ਵੱਲੋਂ ਚਾਹ ਦੇ ਲੰਗਰਾਂ ਨਾਲ ਸਵੇਰੇ ਵੇਲੇ ਮਠਿਆਈਆਂ, ਉਹਨਾਂ ਦੇ ਵਿੱਚੋਂ ਬਹੁਤ ਸਤਿਕਾਰਯੋਗ ਸਾਡੇ ਗੁਰੂ ਘਰ ਦੇ ਪ੍ਰਬੰਧਕ ਸੱਜਣ ਭਾਈ ਬਾਬੂ ਸਿੰਘ ਖਾਲਸਾ ਔਰ ਭਾਈ ਸੁਰਜੀਤ ਸਿੰਘ ਸੋਨੀਪਤ, ਸਤਿਕਾਰਯੋਗ ਭਾਈ ਖੁਸ਼ਕਰਨ ਸਿੰਘ। ਭਾਈ ਸੁਰਜੀਤ ਸਿੰਘ ਸੋਨੀਪਤ ਅਤੇ ਭਾਈ ਖੁਸ਼ਕਰਨ ਸਿੰਘ। ਔਰ ਜਿਨ੍ਹਾਂ ਦੇ ਜਿਨ੍ਹਾਂ ਵੱਲੋਂ ਪ੍ਰਸ਼ਾਦਾ ਤਿੰਨੇ ਚਾਰ ਡੰਗ ਪੰਜ ਡੰਗ ਜਿਹੜਾ ਲੰਗਰ ਚੱਲਦਾ ਰਿਹਾ, ਉਹਨਾਂ ਪਰਿਵਾਰਾਂ ਵੱਲੋਂ ਜੋ ਸਾਡੇ ਬਹੁਤ ਸਤਿਕਾਰਯੋਗ ਦਰਬਾਰਾ ਸਿੰਘ ਜੀ ਟੇਲਰ ਮਾਸਟਰ, ਹਰ ਅਖੰਡ ਪਾਠ ਸਾਹਿਬ ਵਿੱਚ ਪਹਿਲੇ ਦਿਨ ਦੀਆਂ ਸੇਵਾਵਾਂ ਲੈਂਦੇ ਨੇ ਭਾਈ ਦਰਬਾਰਾ ਸਿੰਘ ਜੀ ਟੇਲਰ ਮਾਸਟਰ ਅਤੇ ਭਾਈ ਹਰਿੰਦਰ ਸਿੰਘ ਜੀ ਸਨ ਆਫ ਮਾਸਟਰ ਨਾਹਰ ਸਿੰਘ ਜੀ, ਭਾਈ ਹਰਿੰਦਰ ਸਿੰਘ ਸਨ ਆਫ ਮਾਸਟਰ ਨਾਹਰ ਸਿੰਘ।
ਬੋਲੇ ਸੋ ਨਿਹਾਲ।
ਇੱਕੋ ਪਰਿਵਾਰ ਦੇ ਦੋ ਸਿੰਘ, ਭਾਈ ਕੁਲਵੰਤ ਸਿੰਘ ਸਨ ਭਾਈ ਜਗਮੇਲ ਸਿੰਘ, ਭਾਈ ਗੁਰਪ੍ਰੀਤ ਸਿੰਘ ਸਨ ਭਾਈ ਜਗਮੇਲ ਸਿੰਘ, ਜਿਨ੍ਹਾਂ ਨੇ ਸੁਬਾਹ ਸ਼ਾਮ ਦੇ ਦਿਨ ਦੀ ਸੇਵਾ ਲਈ। ਭਾਈ ਕੁਲਵੰਤ ਸਿੰਘ।
ਬੋਲੇ ਸੋ ਨਿਹਾਲ।
ਅਖੰਡ ਪਾਠ ਸਾਹਿਬ ਦੀ ਸੇਵਾ ਜੋ ਭਾਈ ਬਲਵਿੰਦਰ ਸਿੰਘ ਦੀ ਬੇਟੀ, ਜਿਨ੍ਹਾਂ ਨੇ ਹੁਣੇ ਸ਼ਬਦ ਗਾਇਨ ਕੀਤਾ ਹੈ, ਬੱਚੀ ਅਰਸ਼ਦੀਪ ਕੌਰ, ਉਹਨਾਂ ਨੂੰ ਸਰੋਪਾਓ।
ਬੋਲੇ ਸੋ ਨਿਹਾਲ।
ਮੈਂ ਭਾਈ ਬਲਵਿੰਦਰ ਸਿੰਘ ਦੇ ਦਮਾਦ ਜੋ ਇੱਥੇ ਆਏ ਸਤਿਕਾਰਯੋਗ ਗੁਰਸਿੱਖ ਨੇ, ਤੇ ਮੈਨੂੰ ਨਾਮ ਤੇ ਨਹੀਂ ਪਤਾ, ਤੇ ਕਿਰਪਾ ਕਰਕੇ ਉੱਠ ਕੇ ਖੜੇ ਹੋਣ, ਉਸ ਸਰੋਪਾਉ ਪ੍ਰਾਪਤ ਕਰਨ। ਭਾਈ ਰੇਸ਼ਮ ਸਿੰਘ ਸਨਾ ਭਾਈ ਮੱਖਣ ਸਿੰਘ, ਇਹਨਾਂ ਦੀ ਬੇਟੀ ਬੇਟੀ ਦਿਲਪ੍ਰੀਤ ਕੌਰ ਤੇ ਇਹਨਾਂ ਦਾ ਬੇਟਾ ਰਾਜਕਰਨ ਸਿੰਘ, ਜਿਨ੍ਹਾਂ ਨੇ ਆ ਜਿਹੜਾ ਜਥੇ ਦੀਆਂ ਸੇਵਾਵਾਂ ਕਥਾ ਕੀਰਤਨ ਦੀਆਂ ਇਸ ਪਰਿਵਾਰ ਵੱਲੋਂ ਲੈਤੀਆਂ ਗਈਆਂ, ਇਹਨਾਂ ਨੂੰ ਵੀ ਸਰੋਪਾ ਜਿਹੜਾ। ਪਰਿਵਾਰ ਦਾ ਕੋਈ ਮੈਂਬਰ ਉੱਠੇ, ਬੱਚੇ ਤੇ ਵਿਦੇਸ਼ ਵਿੱਚ ਹੈ। ਭਾਈ ਰੇਸ਼ਮ ਸਿੰਘ। ਡਾਕਟਰ ਜਗਰੂਪ ਸਿੰਘ ਬਹੁਤ ਸਤਿਕਾਰਯੋਗ, ਜਿਨ੍ਹਾਂ ਨੇ ਤਿੰਨ ਦਿਨ ਸੰਗਤਾਂ ਵਾਸਤੇ ਲੰਗਰ ਵਗੈਰਾ, ਸੇਵੀਆਂ, ਦੁੱਧ ਭੇਜਿਆ ਤੇ ਜਿਹੜਾ ਲੰਗਰ ਚੱਲਦਾ ਰਿਹਾ ਸ਼ਾਮਾਂ ਦੇ ਟਾਈਮ। ਡਾਕਟਰ ਜਗਰੂਪ ਸਿੰਘ, ਹੋਰ ਵੀ ਬੜੀਆਂ ਵੱਧ ਚੜ੍ਹ ਕੇ ਇਹ ਸੱਜਣ ਵੱਲੋਂ ਸੇਵਾਵਾਂ ਕੀਤੀਆਂ ਜਾਂਦੀਆਂ। ਪਰਿਵਾਰ ਦਾ ਕੋਈ ਮੈਂਬਰ ਆਇਆ? ਭਾਈ ਸੁਖਦੇਵ ਸਿੰਘ ਸਨ ਭਾਈ ਪੂਰਨ ਸਿੰਘ, ਭਾਈ ਸੁਖਦੇਵ ਸਿੰਘ ਸਨ ਭਾਈ ਪੂਰਨ ਸਿੰਘ। ਮੈਂ ਥੋੜੀ ਜਿਹੀ ਜਾਣਕਾਰੀ ਤੁਹਾਨੂੰ ਕਰਾ ਦੇਵਾਂ। ਇਸ ਪਰਿਵਾਰ ਵੱਲੋਂ ਜੋ ਨਿਸ਼ਾਨ ਸਾਹਿਬ ਦੇ ਥੜੇ ਦੇ ਪੱਥਰ ਲੱਗੇ ਪੱਚੀ ਹਜ਼ਾਰ ਰੁਪਏ ਸੇਵਾ ਕੀਤੀ ਗਈ। ਆ ਜਿਹੜਾ ਪਹਿਲਾ ਨਿਸ਼ਾਨ ਸਾਹਿਬ ਲੱਗਿਆ, ਇਹ ਵੀ ਇਸੇ ਪਰਿਵਾਰ ਵੱਲੋਂ ਕੀਤੀ ਗਈ ਸੀ। ਭਾਈ ਸੁਖਦੇਵ ਸਿੰਘ ਸਨ ਭਾਈ ਪੂਰਨ ਸਿੰਘ। ਉਠੋ ਭਾਈ, ਪਰਿਵਾਰ ਦਾ ਕੋਈ।
ਬੋਲੇ ਸੋ ਨਿਹਾਲ।
ਭਾਈ ਮਨਪ੍ਰੀਤ ਸਿੰਘ ਸਨ ਭਾਈ ਸੁਖਵਿੰਦਰ ਸਿੰਘ, ਇਹਨਾਂ ਵੱਲੋਂ ਸ਼੍ਰੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਡੇਢ ਟਨ ਦਾ ਜਿਹੜਾ ਏਸੀ ਭੇਟ ਕਰਨਾ ਕੀਤਾ, ਉਹ ਸਾਡੇ ਕੋਲ ਪਹੁੰਚ ਚੁੱਕਿਆ। ਮੈਂ ਰੱਖ ਦਿੱਤਾ ਸਾਂਭ ਕੇ, ਆ ਥੋੜੇ ਦਿਨਾਂ ਵਿੱਚ ਨਵੇਂ ਦਰਬਾਰ ਦੇ ਵਿੱਚ ਲੱਗ ਜਾਏਗਾ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ। ਤੇ ਵਿਸ਼ੇਸ਼ ਸੇਵਾਵਾਂ ਇਸ ਪਰਿਵਾਰ ਵੱਲੋਂ ਹੋਰ ਵੀ ਸਾਨੂੰ ਲੰਗਰਾਂ ਦੇ ਵਿੱਚ ਸਹਿਯੋਗ ਦਿੱਤਾ ਗਿਆ। ਭਾਈ ਮਨਪ੍ਰੀਤ ਸਿੰਘ ਸਨ ਭਾਈ ਸੁਖਵਿੰਦਰ ਸਿੰਘ।
ਬੋਲੇ ਸੋ ਨਿਹਾਲ।
ਭਾਈ ਅਮਰੀਕ ਸਿੰਘ ਸਨ ਭਾਈ ਬਲਵਿੰਦਰ ਸਿੰਘ, ਉਧਰ ਨਵੇਂ ਦਰਬਾਰ ਦੇ ਵਿੱਚ ਸੱਚਖੰਡ ਸਾਹਿਬ ਦੇ ਵਿੱਚ ਜਿੱਥੇ ਸਤਿਗੁਰਾਂ ਦੇ ਸਰੂਪ ਬਿਰਾਜਮਾਨ ਹੋਣੇ ਆ, ਉੱਥੇ ਡੇਢ ਟਨ ਦਾ ਏਸੀ ਜਿਹੜਾ ਇਹਨਾਂ ਵੱਲੋਂ ਵੀ ਅੱਜ ਪਹੁੰਚ ਗਿਆ ਸਾਡੇ ਕੋਲ, ਉਹ ਵੀ ਕਦੇ ਦੇ ਵਿੱਚ ਅਸੀਂ ਲਵਾ ਲੈਣਾ। ਹੋਰ ਵੀ ਵਿਸ਼ੇਸ਼ ਇਹਨਾਂ ਨੇ ਸੇਵਾਵਾਂ ਲੰਗਰਾਂ ਵਾਸਤੇ ਹਰ ਵਾਰੀ ਭੇਜਦੇ ਆ। ਪਹਿਲਾਂ ਭਾਈ ਬਲਵਿੰਦਰ ਸਿੰਘ ਦੇ ਘਰੋਂ ਬੀਬਾ ਸਨ ਤੇ ਹੁਣ ਪਰਿਵਾਰ ਨੇ ਜਦੋਂ ਉਹਨਾਂ ਨੂੰ ਸੁਨੇਹਾ ਦਿੱਤਾ ਤੇ ਜ਼ਿੰਮੇਵਾਰੀ ਨਿਭਾਈ ਤੇ ਬੜੀਆਂ ਸੇਵਾਵਾਂ ਪਰਿਵਾਰਾਂ ਵੱਲੋਂ ਕੀਤੀਆਂ ਗਈਆਂ। ਔਰ ਵਿਸ਼ੇਸ਼ ਸਹਿਯੋਗ ਜਿਨ੍ਹਾਂ ਪਰਿਵਾਰਾਂ ਵੱਲੋਂ ਭਾਈ ਵੀਰਾ ਸਿੰਘ ਸੇਵਾਦਾਰ, ਭਾਈ ਵੀਰਾ ਸਿੰਘ ਸੇਵਾਦਾਰ ਅਤੇ ਭਾਈ ਸ਼ਿਵਰਾਜ ਸਿੰਘ, ਭਾਈ ਸ਼ਿਵਰਾਜ ਸਿੰਘ, ਭਾਈ ਵੀਰਾ ਸਿੰਘ ਸੇਵਾਦਾਰ, ਭਾਈ ਸ਼ਿਵਰਾਜ ਸਿੰਘ ਦੇ ਪਰਿਵਾਰ ਵੱਲੋਂ, ਭਾਈ ਹਰਵੰਸ ਸਿੰਘ, ਭਾਈ ਹਰਵੰਸ ਸਿੰਘ ਸਨ ਭਾਈ ਨੱਥਾ ਸਿੰਘ, ਵਿਸ਼ੇਸ਼ ਸਾਹਿਬ ਸੇਵਾਵਾਂ ਦੇ ਵਿੱਚ ਯੋਗਦਾਨ ਪਾਉਣਾ ਕੀਤਾ। ਬੱਚਾ ਹਰਨੂਰ ਸਿੰਘ ਸਨ ਭਾਈ ਜਗਸੀਰ ਸਿੰਘ ਸੀਮੈਂਟ ਸਟੋਰ ਵਾਲੇ,
ਬੋਲੇ ਸੋ ਨਿਹਾਲ।
ਇਹਨਾਂ ਵੱਲੋਂ ਵਿਸ਼ੇਸ਼ ਸਹਿਯੋਗ।
ਬੋਲੇ ਸੋ ਨਿਹਾਲ।
ਅਤੇ ਭਾਈ ਸੁਖਦੇਵ ਸਿੰਘ, ਭਾਈ ਸੁਖਦੇਵ ਸਿੰਘ, ਭਾਈ ਸੁਖਦੇਵ ਸਿੰਘ ਸਨ ਭਾਈ ਧੋਲਾ ਸਿੰਘ, ਵਿਸ਼ੇਸ਼ ਸਹਿਯੋਗ। ਇਹਨਾਂ ਸੇਵਾਦਾਰਾਂ ਵੱਲੋਂ ਸਹਿਯੋਗ ਦੇਣਾ ਕੀਤਾ ਹੈ। ਔਰ ਸਤਿਕਾਰਯੋਗ ਭਾਈ ਲਛਮਣ ਸਿੰਘ, ਜਿਨ੍ਹਾਂ ਵੱਲੋਂ ਅੱਜ ਦੇ ਲੰਗਰ ਦੇ ਵਿੱਚ ਵਿਸ਼ੇਸ਼ ਤੌਰ ਤੇ ਪ੍ਰਸ਼ਾਦਾ ਸਬਜ਼ੀ ਤਿਆਰ ਕਰਕੇ ਹਰ ਸਮੇਂ ਭੋਗਾਂ ਦੇ ਟਾਈਮ, ਭਾਈ ਲਛਮਣ ਸਿੰਘ।
ਤੁਸੀਂ ਸਾਰੇ ਸੱਜਣ ਸਹਿਯੋਗ ਦੇਣ ਵਾਲੇ ਸਾਰੇ ਸਤਿਕਾਰਯੋਗ ਹੈ। ਸਤਿਗੁਰੂ ਕਿਰਪਾ ਕਰਨ, ਚੜ੍ਹਦੀਆਂ ਕਲਾ ਵਿੱਚ ਰੱਖਣ, ਹਰ ਕਾਰਜ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਜਿਵੇਂ ਜਿਵੇਂ ਤੁਸੀਂ ਸੇਵਾਵਾਂ ਕੀਤੀਆਂ, ਇਹੋ ਹੀ ਅਰਦਾਸ ਸਾਰਿਆਂ ਦੇ ਸੰਬੰਧੀ ਸਤਿਗੁਰੂ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ, ਹਰ ਕਾਰਜ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਮੇਰੇ ਸਤਿਗੁਰੂ ਕਿਰਪਾ ਕਰਨ। ਸਤਿਗੁਰੂ ਸਾਰਿਆਂ ਨੂੰ ਇਸੇ ਤਰ੍ਹਾਂ ਜੋੜੀ ਰੱਖਣ। ਤੇ ਮੈਂ ਨਾਲ ਇੱਕ ਬਸ ਦੋ ਮਿੰਟਾਂ ਵਿੱਚ ਆਪ ਜੀ ਨੂੰ ਬੇਨਤੀ ਕਰ ਦੇਵਾਂ, ਨਵਾਂ ਦਰਬਾਰ ਸਾਹਿਬ ਜੋ ਬਣਿਆ ਉਹਦੀ ਜਿਹੜੀ ਕਾਰ ਸੇਵਾ ਚੱਲ ਰਹੀ ਹੈ ਤੇ ਥੋੜਾ ਕਾਰਜ ਬਾਕੀ ਰਹਿੰਦਾ ਹੈ। ਤੇਰਾਂ, ਚੌਦਾਂ, ਪੰਦਰਾਂ ਆਉਣ ਵਾਲੀ ਤਰੀਕ ਜਿਹੜੀ ਹੈ, ਤੇਰਾਂ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਤੋਂ ਪ੍ਰਕਾਸ਼ ਹੋ ਜਾਣਗੇ। ਸਾਰੇ ਸਤਿਗੁਰਾਂ ਦੇ ਸਰੂਪ ਜਿਹੜੇ ਤੜਕੇ ਸਵੇਰੇ ਅੱਠ ਵਜੇ ਉੱਧਰ ਚਲੇ ਜਾਣਗੇ। ਆਪ ਜੀ ਨੂੰ ਬੇਨਤੀ ਹੈ ਕਿ ਫੁੱਲਾਂ ਦੀ ਵਰਖਾ ਦੇ ਨਾਲ ਇੱਥੋਂ ਗੁਰੂ ਗ੍ਰੰਥ ਸਾਹਿਬ ਜਾਣਗੇ, ਸਾਜ਼ਾਂ ਦੀ ਧੁਨ ਦੇ ਵਿੱਚ ਸ਼ਬਦ ਗਾਇਨ ਕਰਦੇ ਸਮੁੱਚੀ ਸੰਗਤ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਹੈ ਉਹ ਜ਼ਰੂਰ ਪਹੁੰਚੋ। ਤੇਰਾਂ ਤਰੀਕ ਵਾਲੇ, ਤੇਰਾਂ, ਚੌਦਾਂ, ਪੰਦਰਾਂ, ਪੰਦਰਾਂ ਤਰੀਕ ਦੀ ਸੰਗਰਾਂਦ ਤੇ ਪੰਦਰਾਂ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੀ ਸੰਪੂਰਨਤਾਈ ਹੋਵੇਗੀ ਤੇ ਉੱਥੇ ਨਵੇਂ ਦਰਬਾਰ ਦਰਬਾਰ ਵਿੱਚ ਸਤਿਗੁਰਾਂ ਦਾ ਪ੍ਰਕਾਸ਼ ਹੋ ਜਾਣਾ। ਸਾਰੀਆਂ ਵਿਛਾਈਆਂ ਵਿਛੂਈਆਂ, ਸਾਰਾ ਉੱਥੇ ਪਰਦੇ, ਸਾਊਂਡ ਸਿਸਟਮ, ਜੋ ਵੀ ਸਾਰੀ ਅਸੈਸਰੀ ਹੈ, ਚਲੋ ਸਾਰਾ ਉਹ ਲੱਗ ਜਾਣਾ ਸਾਰਾ ਕੁਝ। ਸੋ ਆਪ ਜੀ ਨੂੰ ਬੇਨਤੀ ਹੈ, ਬਹੁਤ ਕੰਮ ਹੈ ਜਿਹਦਾ ਉਹ ਅਧੂਰਾ ਅਧੂਰਾ ਹੈ ਅੰਦਰ ਦਾ। ਤਕਰੀਬਨ ਮੈਂ ਪਹਿਲਾਂ ਵੀ ਬੇਨਤੀ ਕਰੀ, ਚਾਰ ਸਾਢੇ ਤਿੰਨ ਚਾਰ ਲੱਖ ਦਾ ਕਾਰਜ ਹੈ ਜਿਹੜਾ ਅੰਦਰ ਅੰਦਰ ਦਾ, ਜਿਹੜਾ ਮੈਂ ਸੰਗਤ ਨੂੰ ਪਹਿਲਾਂ ਵੀ ਬੇਨਤੀ ਕਰੀ ਸੀ। ਉਹਦੇ ਵਿੱਚ ਰੁਪਈਏ ਮੇਰੇ ਕੋਲ ਸਾਰੇ ਜਿਹੜੇ ਆਏ ਹੈ, ਉਹ ਸ਼ੀਸ਼ੇ ਦਾ ਕਾਰਜ ਰਹਿੰਦਾ ਸੀ, ਉਹ ਹੋ ਗਿਆ। ਉਹ ਇੱਕ ਲੱਖ ਪੰਜ ਹਜ਼ਾਰ ਰੁਪਈਆ ਭਾਈ ਮੇਵਾ ਸਿੰਘ ਦਾ ਬੇਟਾ ਉਹਨੇ ਵਿਦੇਸ਼ ਚੋਂ ਭੇਜਿਆ। ਉਹ ਸਾਰਾ ਪਾਲਕੀ ਵਾਲਾ ਸ਼ੀਸ਼ਾ ਜਿਹੜਾ ਉਹ ਆਇਆ ਪਿਆ ਆਪਣੇ ਕੋਲੇ, ਉਹਨੇ ਆਪਣਾ ਜਿਹੜਾ ਦਸਵੰਧ ਮੇਰੇ ਕੋਲ ਭੇਜ ਦਿੱਤਾ ਸਾਰਾ। ਔਰ ਛੋਟੇ ਮੋਟੇ ਜਿਹੜੇ ਹੋਰ ਕਾਰਜ ਹੈ, ਜਿਵੇਂ ਪੰਜਾਹ ਪਚਵੰਜਾ ਹਜ਼ਾਰ ਦੇ ਪਰਦੇ ਲੱਗ ਜਾਣੇ ਆ, ਸਾਊਂਡ ਸਿਸਟਮ ਲੱਗ ਜਾਣਾ ਹੈ, ਔਰ ਅੰਦਰ ਦੀ ਵਿਛਾਈ ਹੈ ਜਿਹੜੀ ਵੀਹ ਪੱਚੀ ਹਜ਼ਾਰ ਰੁਪਇਆ ਲੱਗਣਾ ਹੈ। ਤੇ ਮੈਨੂੰ ਪੁੱਛਿਆ ਕਿ ਇਹਦੇ ਨਾਲ ਸੱਜਣਾ ਨੇ ਕਿਹਾ ਤੁਹਾਡੇ ਕੋਲ ਕਿੰਨੇ ਕੁ ਪੈਸੇ ਹੈ? ਮੈਂ ਕਿਹਾ ਵੀ ਇਹਦਾ ਕੰਮ ਹਜੇ ਤਿੰਨ ਕੁ ਲੱਖ ਦਾ ਬਾਕੀ ਪਿਆ, ਮੇਰੇ ਕੋਲ ਸਾਢੇ ਅਠਾਰਾਂ ਹਜ਼ਾਰ ਰੁਪਇਆ ਬੈਲੈਂਸ ਹੈ ਤੇ ਕਰਨਾ ਉਹ ਪਹਿਲਾਂ ਪਹਿਲਾਂ ਹੈ। ਪਰ ਕੁਛ ਹੀ ਮੈਨੂੰ ਵਿਸ਼ਵਾਸ ਹੈ ਗੁਰੂ ਗ੍ਰੰਥ ਸਾਹਿਬ ਤੇ ਵੀ ਉਹ ਹੋ ਜਾਏਗਾ ਸਾਰਾ। ਤੇ ਤੁਸੀਂ ਤਿਆਰ ਆਏ ਹੋ ਸਾਰੇ, ਜਿਵੇਂ ਜਿਵੇਂ ਕਿਸੇ ਦਾ ਮਨ ਬਣਿਆ। ਜੇ ਆਪਣੀਆਂ ਕੋਠੀਆਂ ਵਿੱਚ ਸੋਹਣੇ ਪਰਦੇ ਪਾਏ ਹੋਣੇ ਚਾਹੀਦੇ ਸਾਨੂੰ ਦਿਸਦੇ ਐ, ਸੋਹਣੀ ਵਿਛਾਈ ਘਰਾਂ ਦੇ ਵਿੱਚ ਗਲੀਚੇ ਸੋਫਿਆਂ ਥੱਲੇ ਦਿਸਦੇ ਐ, ਤੇ ਫਿਰ ਮੇਰੇ ਸਤਿਗੁਰੂ ਦੇ ਘਰ 'ਚ ਕਿਉਂ ਨਹੀਂ ਹੈ?
ਫਿਰ ਸਭ ਕੁਝ ਸਾਨੂੰ ਘਰਾਂ ਦੇ ਵਿੱਚ ਦਿੱਤਾ ਉਹਨੇ, ਦੇਣ ਜੋਗੇ ਕਰਿਆ ਸਾਨੂੰ। ਤੁਹਾਥੋਂ ਤਾਂ ਮੰਗ ਕੀਤੀ ਜਾਂਦੀ ਹੈ, ਤੁਹਾਨੂੰ ਦੇਣ ਜੋਗੇ ਕਰਿਆ। ਜੇ ਅਸੀਂ ਫੁੱਟਪਾਥਾਂ ਤੇ ਬੈਠੇ ਹੁੰਦੇ, ਤੁਹਾਡੇ ਕੋਲ ਕੌਣ ਮੰਗਣ ਆਉਂਦਾ? ਕੋਈ ਨਹੀਂ ਮੰਗਣ ਆਉਂਦਾ ਸੀ। ਫੁੱਟਪਾਥਾਂ ਕੋਲ ਜਿਹੜੇ ਬੈਠੇ ਆ ਲੋਕ, ਉਹਨਾਂ ਕੋਲ ਮੰਗਣ ਜਾਂਦਾ? ਤੁਹਾਨੂੰ ਯੋਗ ਬਣਾਇਆ, ਯੋਗ ਕੀਤਾ, ਪਰ ਤੁਸੀਂ ਯੋਗ ਸਮਝਿਆ ਨਹੀਂ। ਯੋਗ ਕੀਤਾ ਸਾਨੂੰ ਨੇ, ਸਾਨੂੰ ਯੋਗ ਕੀਤਾ ਸਭ ਕੁਝ ਕਰਨ ਦੇ ਉਹਨੇ, ਤੇ ਅਸੀਂ ਸਮਝ ਨਹੀਂ ਰਹੇ ਇਸ ਚੀਜ਼ ਨੂੰ। ਪਰ ਸਮਝੋ, ਇਹ ਪੈਸਾ ਜਿਹੜਾ ਇੱਧਰ ਲੱਗ ਰਿਹਾ ਤੁਹਾਡਾ, ਇਹ ਤੁਹਾਡਾ ਅਜਾਈਂ ਨਹੀਂ ਜਾਣਾ। ਤੁਹਾਨੂੰ ਸਤਿਗੁਰੂ ਨੇ ਨਿਵਾਜਣਾ ਹੈ। ਜਦੋਂ ਕੋਈ ਭਾਵਨਾ ਨਾਲ ਸੇਵਾ ਕਰਦਾ ਹੈ ਤੇ ਸੁਖਮਨੀ ਸਾਹਿਬ ਦੀ ਬਾਣੀ ਕਹਿੰਦੀ, ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦੇ। ਜਦੋਂ ਭਾਵਨਾ ਨਾਲ ਕੋਈ ਜੁੜਦਾ ਹੈ, ਚੌਗੁਣ ਕਰੈ ਨਿਹਾਲ, ਚੌਗੁਣਾ ਦਿੰਦਾ। ਇਹ ਘਰ ਦਾ ਰੂਲ ਹੈ, ਇਸ ਘਰ ਦੀ ਬਖਸ਼ਿਸ਼ ਵਰਤਦੀ ਹੈ ਜੇ ਕੋਈ ਭਾਵਨਾ ਨਾਲ। ਜੇ ਦਿੱਤੇ ਹੀ ਰੋ ਪਿੱਟ ਕੇ, ਉਹ ਅਲੱਗ।